ਸਾਰਿਆਂ ਨੂੰ ਇਹੀ ਬੇਨਤੀ ਕਰਦੇ ਆ ਵੀ ਜਿੰਨਾ ਇਲਾਕਾ ਦੂਰ ਨੇੜੋਂ ਜਿੰਨੇ ਵੀ ਸਾਡੇ ਵੀਰ ਆ, ਵਹੀਰਾਂ ਘੱਤ ਕੇ ਆਓ। ਜੇ ਜੇ ਮਤਲਬ ਆਪਾਂ ਜੁਝਾਰੂ ਬਣਨਾ, ਜਿਹੜਾ ਸਾਡਾ ਇਤਿਹਾਸ ਆ, ਜੇ ਉਹ ਇਤਿਹਾਸ ਫੋਲੋ ਕਰਨਾ ਤੇ ਸਾਨੂੰ ਆ ਮਹਾਂ ਪੰਚਾਇਤ ਦੇ ਆਉਣਾ ਪਊਗਾ। ਜੇ ਮਹਾਂ ਪੰਚਾਇਤ 'ਚ ਵੱਡਾ ਇਕੱਠ ਹੋਊਗਾ, ਪ੍ਰਸ਼ਾਸਨ ਗਾਂਹ ਸਾਡੇ ਵੱਲ ਅੱਖਾਂ ਦੇਖ ਕੇ ਨਹੀਂ ਦੱਸੂਗਾ। ਤੇ ਜੇ ਉਹ ਸਕੀਮਾਂ ਬਣਾਉਂਦੇ ਨਾ, ਭੁੱਲ ਜਾਣਗੇ ਸਕੀਮਾਂ ਵੀ ਇਹ ਸਕੀਮਾਂ ਅਸੀਂ ਇੱਦਾਂ ਦੀ ਲਿਆਉਣੇ ਆ, ਕਿਉਂਕਿ ਪੰਜਾਬ ਨੇ ਨਹੀਂ ਉੱਜੜਨਾ। ਪੰਜ ਨੁਕਸਾਨ ਸਾਡਾ ਹੋ ਸਕਦਾ, ਕਿਉਂਕਿ ਜਦੋਂ ਅਸੀਂ ਜੰਗਲਾਂ ਦੇ ਵਿੱਚ ਵੀ ਰਾਤਾਂ ਕੱਟੀਆਂ, ਕਹਿੰਦੇ ਸੀ ਨਾ ਵੀ ਸਿਰਾਂ ਸਿਰਾਂ ਦੇ ਮੁੱਲ ਪਏ, ਵੀ ਸਿੰਘ ਥੋੜ੍ਹੇ ਰਹਿ ਗਏ ਸੀ, ਪਰ ਉਦੋਂ ਵੀ ਨਹੀਂ ਮਰੇ, ਤਾਂ ਹੁਣ ਕਿੱਥੋਂ? ਹੁਣ ਤਾਂ ਦੇਖੋ ਗੁਰੂ ਮਹਾਰਾਜ ਦੀ ਕਿਰਪਾ, ਸਾਡੇ ਵੀਰ ਵਿਦੇਸ਼ਾਂ 'ਚ ਬੈਠੇ, ਸਾਰਾ ਕੁਛ ਆ, ਗੁਰੂ ਮਹਾਰਾਜ ਦੀ ਕਿਰਪਾ ਆ। ਬਸ ਅਸੀਂ ਸਾਰਿਆਂ ਵੀਰਾਂ ਨੂੰ, ਮਾਈਆਂ ਬੀਬੀਆਂ ਜਿੰਨੇ ਵੀ ਸਭ ਵਹੀਰਾਂ ਘੱਤ ਕੇ ਆਓ ਤੇ ਜਿਹੜੀ ਮਹਾਂ ਪੰਚਾਇਤ ਆ ਇਹਨੂੰ ਵੱਧ ਤੋਂ ਵੱਧ ਕਾਮਯਾਬ ਕਰੋ। ਹਾਂ, ਤੇ ਸਾਨੂੰ ਕਿਉਂਕਿ ਬੱਚਿਆਂ ਨੂੰ ਜੇ ਆਪਾਂ ਇੱਥੇ ਲਿਆਵਾਂਗੇ, ਜੋ ਸਾਡਾ ਇਤਿਹਾਸ ਹੈ ਉਹ ਤਾਂ ਹੀ ਪਤਾ ਲੱਗੂਗਾ। ਜੋ ਆ ਸਾਡੇ ਨੂੰ ਬੱਚੇ ਅੱਜ ਸਿੱਖ ਰਹੇ, ਉਹ ਇਤਿਹਾਸ ਨਹੀਂ ਸਾਡਾ। ਇਤਿਹਾਸ ਸਾਡਾ ਹੈ ਵੀ ਅਸੀਂ ਲੜਨਾ ਕਿੱਦਾਂ। ਜੇ ਇੱਥੇ ਆਵਾਂਗੇ, ਸ਼ੁਰੂਆਤ ਹੈ ਨਾ, ਜੇ ਇੱਥੇ ਬੈਠਣਗੇ ਤਾਂ ਹੀ ਲੜਨਗੇ। ਜੇ ਆਪਾਂ ਆਹ ਜੋ ਕਰ ਰਹੇ, ਜੋ ਜਿੱਦਾਂ ਹੁਣ ਜੋ ਪੰਜਾਬ ਆਹ ਪਿਛਲੇ ਮਹੀਨੇ ਜੋ ਪੰਜਾਬ 'ਚ, ਮੈਂ ਕਹਿਣਾ ਨਹੀਂ ਚਾਹੁੰਦਾ, ਜੋ ਸਾਡੇ ਪਿੰਡਾਂ ਦੀਆਂ ਬੀਬੀਆਂ ਮਾਈਆਂ ਚੌ ਖੜੇ ਕਰਕੇ ਸਰਕਾਰ ਵੱਲੋਂ ਚਾਹੇ ਸਾਡੇ ਪਿੰਡਾਂ ਦੇ ਨੁਮਾਇੰਦੇ ਜੋ ਕਰਾ ਰਹੇ ਤੀਆਂ ਦੇ ਨਾਂ ਤੇ, ਇਹ ਸਾਡਾ ਇਤਿਹਾਸ ਨਹੀਂਗਾ। ਦੇਖੋ, ਗੁਰੂ ਮਹਾਰਾਜ ਦੀ ਕਿਰਪਾ ਨਾਲ ਲੰਗਰ ਦੀਆਂ ਵੀ ਤਿਆਰੀਆਂ, ਪੰਡਾਲ ਦੀਆਂ ਵੀ ਤਿਆਰੀਆਂ, ਛਬੀਲਾਂ ਵੀ ਲੱਗਣੀਆਂ ਇੱਥੇ, ਕਿਉਂਕਿ ਜਿੰਨੀ ਵੀ ਸੰਗਤ ਆਊਗੀ ਵੱਡੇ ਪੱਧਰ ਤੇ ਤਿਆਰੀਆਂ ਜੀ। ਸੰਗਤ ਦੇ ਬੈਠਣ ਦਾ ਵੀ ਪ੍ਰਬੰਧ ਆ, ਜਲ ਪਾਣੀ ਦਾ ਵੀ ਪ੍ਰਬੰਧ ਆ, ਸਾਰੇ ਪ੍ਰਬੰਧ ਤਕੜੇ ਆ। ਅਸੀਂ ਤਾਂ ਪੰਜਾਬੀਆਂ ਨੂੰ ਇਹੀ ਬੇਨਤੀ ਕਰਦੇ ਆ ਵੀ ਜਿਹੜੇ ਪੰਜਾਬ ਦੇ ਦਰਦ ਲੋਕੀ ਆਪ ਵਹੀਰਾਂ ਘੱਤ ਕੇ ਆਉਣਗੇ, ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਵੀ ਲਿਆਓ, ਪਰਿਵਾਰਾਂ ਨੂੰ ਵੀ ਲਿਆਓ, ਕਿਉਂਕਿ ਜੇ ਆਪਾਂ ਇੱਥੇ ਇਹ ਹੈ ਕਿ ਸੱਚ ਦੀ ਲੜਾਈ, ਹੱਕ ਇੱਥੇ ਹੱਕ ਸੱਚ ਦੀਆਂ ਗੱਲਾਂ ਹੋਣੀਆਂ, ਇੱਥੇ ਕੋਈ ਝੂਠੇ ਕੋਈ ਝੂਠ ਫਰੇਬ ਨਹੀਂ ਹੋਣਾ ਵੀ ਆਹ ਕਰਾਂਗੇ ਉਹ ਕਰਾਂਗੇ। ਇੱਥੇ ਤਾਂ ਇਹ ਹੋਣਾ ਵੀ ਆਪਾਂ ਆਹ ਹੱਕ ਕਿੱਦਾਂ ਲੈਣਾ।